ਸਰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ?
ਜੀ ਜੀ ਜੀ, ਸਭ ਚੜ੍ਹਦੀ ਕਲਾ।
ਅੱਛਾ, ਇੱਕ ਦਿਨ ਮੇਰੀ ਆਪਣੀ ਅੱਗੇ ਵੀ ਗੱਲ ਹੋਈ ਸੀ ਅਹ ਭਾਈ ਅੰਮ੍ਰਿਤਪਾਲ ਸਿੰਘ ਲਈ।
ਯਾਰ ਭਾਈ ਭੂਈ ਕਿਹੜਾ ਦਾ ਉਠਾ ਕੰਪਨੀ ਉਹ।
ਨਹੀਂ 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 ਨਹੀਂ, ਭਾਈ ਤਾਂ ਭਾਈ ਆ, ਭਾਈ ਤਾਂ ਆਪਾਂ ਭਈਏ ਨੂੰ ਵੀ ਭਈਆ, ਉਹ ਵੀ ਪੰਜਾਬ।
ਨਹੀਂ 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 ਭਾਈ, ਪਤਾ ਕਿਹੜਾ ਭਾਈ ਵਾਲੇ ਕੰਮ ਨਹੀਂ ਹੈ ਇਹਨਾਂ ਦੇ। ਇਹਨਾਂ ਦੇ ਗੁਰਦੁਆਰਾ ਸਾਹਿਬ ਦੀਆਂ ਕੁਰਸੀਆਂ ਤੋੜੀਆਂ ਜਾ ਕੇ ਇਹਨਾਂ ਨੇ।
ਚਲੋ ਇਹਨੂੰ ਛੱਡੋ। ਤੁਸੀਂ ਕਿਹਾ ਸੀ, ਤੁਸੀਂ ਕਿਹਾ ਸੀ, ਮੈਂ ਕਿਹਾ ਸੀ ਵੀ ਉਹ ਜਿੱਤ ਗਏ ਨੇ। ਤੁਸੀਂ ਕਿਹਾ ਸੀ ਵੀ ਚਲੋ ਜਿੱਤ ਤਾਂ ਹੁਣ ਲੋਕਾਂ ਨੇ ਜਿਤਾ ਤੇ, ਮੈਂ ਕਿਹਾ ਸੀ ਵੀ ਬਾਹਰ ਆਉਣਗੇ, ਤੁਸੀਂ ਕਿਹਾ ਵੀ ਆਉਣਾ ਪਊ ਇੱਕ ਦਿਨ।
ਹਾਂਜੀ। ਨਹੀਂ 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 ਕਿਤੇ ਨਹੀਂ ਆਉਣਾ ਉਹਨੇ ਬਾਹਰ, ਕਿਉਂਕਿ ਐਨ ਐਸ ਏ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਦੋਨਾਂ ਨੇ ਵਧਾਈ ਆ।
ਆਪਣੀ ਕੁਝ ਦਿਨ ਪਹਿਲਾਂ ਮੰਡ ਜੀ, ਆਪਣੀ ਕੁਝ ਦਿਨ ਪਹਿਲਾਂ ਗੱਲ ਸੀ, ਤੁਸੀਂ ਕਿਹਾ ਸੀ ਵੀ ਆਉਣਾ ਤਾਂ ਪੈਣਾ ਹੀ ਹੈ, ਇਹ ਤਾਂ ਕਾਨੂੰਨ ਦਾ ਇੱਕ
ਨਹੀਂ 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 ਕੋਈ ਕੋਈ ਨਹੀਂ ਆਉਣਾ ਪੈਣਾ ਕਾਨੂੰਨ। ਮੈਂ ਤਾਂ ਕਿਹਾ ਸੀ ਲੋਕ ਸਭਾ ਵੀ ਜਿਹੜੇ ਇਲੈਕਸ਼ਨ ਲੜਦੇ ਆ ਇਹ ਵੀ ਬੰਦ ਹੋਣੀ ਚਾਹੀਦੀ ਆ। ਇਹ ਵੀ ਜਿਹੜਾ ਜੇਲ੍ਹ ਦੇ ਵਿੱਚ ਗੁੰਡਾ ਤੰਤਰ ਹੈ ਨਾ, ਇਹ ਜਿੱਤਣਾ ਨਹੀਂ ਚਾਹੀਦਾ। ਜੇਲ੍ਹ 'ਚ ਵੀ ਬੈਠੇ ਨਾ ਇਹਨੇ ਕਾਗਜ਼ ਭਰੇ ਜਾਣੇ ਚਾਹੀਦੇ, ਰੱਦ ਹੋਣੇ ਚਾਹੀਦੇ ਕਾਗਜ਼, ਕਾਗਜ਼ ਰੱਦ ਹੋਣੇ ਚਾਹੀਦੇ ਇਹਨਾਂ ਦੇ।
ਕਾਗਜ਼ ਤਾਂ ਹੁਣ ਏਦਾਂ ਕਿਵੇਂ, ਇਹ ਤਾਂ ਹੁਣ ਪਹਿਲਾਂ ਤੋਂ ਚੱਲ ਰਿਹਾ ਸਿਮਰਜੀਤ ਮਾਨ ਜਾਂ ਹੋਰ ਉਹਨਾਂ ਦੇ,
ਨਹੀਂ ਨਹੀਂ ਕਾਨੂੰਨ ਕਾਨੂੰਨ ਸਰਕਾਰ ਸੁਣ ਤਾਂ ਲਓ, ਕੇਂਦਰ ਸਰਕਾਰ ਨੂੰ ਕਾਨੂੰਨ ਲਿਆ ਕੇ ਜਿਹੜੇ ਇੱਕ ਇੱਕ ਬਾਰਾਮੂਲਾ ਤੋਂ ਅੱਤਵਾਦੀ ਜਿੱਤਿਆ, ਇਹ ਇਹਨਾਂ ਦੇ ਜਿਹੜੇ ਜੇਲ੍ਹਾਂ 'ਚ ਬੈਠੇ ਆ, ਇਹ ਨੈਕਸਸ ਆ, ਇਹਨਾਂ ਨੂੰ ਨਹੀਂ ਜਿੱਤਣੇ ਚਾਹੀਦੇ।
ਉਹ ਭਿੰਡਰਾਂ ਵਾਲੇ ਸੰਤਾਂ ਨੂੰ ਵੀ ਅੱਤਵਾਦੀ ਕਹੀ ਜਾਂਦੇ ਸੀ, ਉਹਨਾਂ ਤੇ ਕੋਈ ਕਹਿੰਦੇ ਕੇਸ ਹੀ ਦਰਜ ਨਹੀਂ ਹੈਗਾ।
ਚਲੋ ਜਦੋਂ ਉਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ ਨਾ, ਹੁਣ ਆਪਾਂ ਪੁਰਾਣੀ ਗੱਲਾਂ ਨੂੰ ਆਪਾਂ ਨਵੀਆਂ ਗੱਲਾਂ ਕਰੀਏ ਉਹ ਨਹੀਂ ਚੰਗੀਆਂ ਲੱਗਦੀਆਂ। ਗੱਲ ਤਾਂ ਇਹ ਅੱਜ ਦਾ ਜਿਹੜਾ ਟੋਟਰੂ ਆ, ਇਹ ਇਹ ਟੋਟਰੂ ਨੂੰ ਜੇਲ੍ਹ 'ਚ ਰਹਿਣਾ ਚਾਹੀਦਾ।
ਇਹਨਾਂ ਨੂੰ ਸਹੁੰ ਚੁੱਕਣ ਲਈ ਜਾਂ ਹੋਰ ਸਮਾਂ ਤਾਂ ਮਿਲਣਾ ਚਾਹੀਦਾ।
ਨਹੀਂ ਉਹ ਆਪੇ ਉਹ ਵੀਡੀਓ ਕਾਨਫਰੰਸ ਰਾਹੀਂ ਹੋ ਜੂਗੀ ਗੱਲ ਖਤਮ। ਵੀਡੀਓ ਕਾਨਫਰੰਸ ਸਹੁੰ ਚੱਕ ਲੈਣਗੇ ਆਪੇ, ਜਿਵੇਂ ਕਾਨੂੰਨ ਦੇਖੂਗਾ ਕਾਨੂੰਨ ਕੀ ਕਹਿੰਦਾ, ਲੋਕ ਸਭਾ ਕੀ ਕਹਿੰਦੀ ਹੈ।
ਤੇ ਹੁਣ
ਤੇ ਨੰਬਰ ਦੋ, ਤੁਹਾਡਾ ਅਕਾਲੀ ਦਲ ਹੁਣ ਸਮਰਥਨ ਕਰੀ ਜਾਂਦਾ ਇੱਕ ਪਾਸੇ ਇਹਨਾਂ ਨੇ ਬੰਦਾ।
ਮੈਂ ਅਕਾਲੀ ਦਲ ਦੀ ਆਉਣ ਲੱਗਿਆ, ਅਕਾਲੀ ਦਲ ਬਹੁਤ ਜ਼ਿਆਦਾ ਸਮਰਥਨ ਕਰ ਰਿਹਾ।
ਹਾਂ ਹਾਂ ਇੱਕ ਉਹ ਨਾਟਕ ਕਰਦਾ ਪਿਆ ਹੈ, ਇੱਕ ਪਾਸੇ ਦੇ ਖਿਲਾਫ ਬੰਦਾ ਖੜਾ ਕੀਤਾ ਵਿਰਸਾ ਸਿੰਘ ਵਲਟੋਹਾ, ਤੇ ਉੱਥੇ ਉਹਦੀ ਸਟੇਜਾਂ ਜਾ ਕੇ ਇਹਦੇ ਟੋਟਕੂ ਦੇ ਖਿਲਾਫ, ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਰਹੇ ਆ। ਅੱਜ ਇਹ ਕਹਿੰਦੇ ਰਿਹਾ ਕਰੋ, ਉਦੋਂ ਸੁਖਪਾਲ ਖਹਿਰਾ ਤੁਹਾਡੇ ਵਾਲਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਨਾਟਕਬਾਜ਼ੀ ਕੀ ਕਰਦੇ ਪਏ ਆ। ਜੇ ਕੇਂਦਰ ਸਰਕਾਰ ਦਾ, ਜੇ ਪੰਜਾਬ ਸਰਕਾਰ ਨੇ ਐਨ ਐਸ ਏ ਵਧਾਈ ਉਹਦਾ ਸਵਾਗਤ ਕਰਨਾ ਚਾਹੀਦਾ ਇਹਨਾਂ ਨੂੰ ਵੀ ਠੀਕ ਆ ਜੀ। ਇਹ ਇਹ ਚਾਰ ਮੂੰਹ ਹੈ ਅਕਾਲੀ ਦਲ ਵਾਲੇ ਜੀ।
ਨਹੀਂ, ਜਿਹੜੀ ਇਹ ਅਕਾਲੀ ਦਲ ਦਾ ਦਾ ਸਮਝ ਤੋਂ ਬਾਹਰ ਆ ਕੰਮ ਵੀ, ਵਿੱਚ ਤਾਂ ਜਿਵੇਂ ਲੋਕਾਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ। ਇੱਕ ਦਿਨ ਕਮੈਂਟ ਪੜਿਆ ਸੀ ਇੱਕ ਬੰਦੇ ਦਾ,
ਹੂੰ
ਤੇ ਸੰਗਰੂਰ ਤੋਂ ਕਿਸੇ ਦਾ ਬਿਆਨ ਲੱਗਿਆ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਲਾਉਣੀ ਦੁਬਾਰੇ ਗਲਤ ਆ ਜੇ ਵੋ, ਤੇ ਥੱਲੇ
ਮੈਨੂੰ ਤਾਂ ਚਲੋ ਸਰਕਾਰਾਂ ਦਾ ਕੰਮ ਆ, ਆਪਾਂ ਸਰਕਾਰ ਦੇ ਸਹਿਮਤ ਆ ਜਿਹੜੇ ਇਹ, ਕਿਉਂਕਿ ਬਾਹਰ ਆ ਕੇ ਪਤਾ ਨਹੀਂ ਕੀ ਕੋ ਕਰ ਦੂਗਾ ਤੁਹਾਡੇ।
ਨਹੀਂ
ਹਾਂ, ਇਸ ਕਰਕੇ ਜੋ ਸਰਕਾਰ punjab sarkar ਕਰ ਰਹੀ ਹੈ, ਕੇਂਦਰ ਸਰਕਾਰ ਕਰੇ ਵਧੀਆ, ਪਰ ਅਕਾਲੀ ਦਲ ਡਰਾਮੇਬਾਜ਼ੀ ਨਾ ਕਰੇ, ਮਗਰਮੱਛ ਨੂੰ ਹੰਝੂ ਨਾ ਬਹਾਵੇ।
ਉਸ ਅਕਾਲੀ ਦਲ ਦੇ ਜਿਹੜੇ ਸਮਰਥਕ ਬੋਲਦੇ ਨੇ,
ਆਪਦੀ ਆਪਦੀ ਇੱਕ ਸੀਟ ਲੈ ਕੇ ਬਹਿ ਗਏ ਬਸ ਅਕਾਲੀ ਦਲ।
ਅਕਾਲੀ ਦਲ ਦੇ ਵਿੱਚ ਜਿਹੜਾ ਆਇਆ ਇਹਨਾਂ ਦਾ, ਉਹਦੇ ਵਿੱਚ ਇੱਕ ਕਮੈਂਟ ਆਇਆ ਸੀ, ਕਹਿੰਦੇ ਵੀ ਤੁਸੀਂ ਉਤਲੇ ਮਨੋਂ ਕਰਦੇ ਹੋ ਵੀ ਥੱਲੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੋਂ ਵੀ ਡਰਦੇ ਹੋ।
ਪਤਾ ਕੀ ਹੈ ਨਾ, ਜੇ ਅਸਲੀ ਅਕਾਲੀ ਦਲ ਹੁੰਦਾ ਤਾਂ ਬੰਦਾ ਖੜਾ ਹੀ ਨਾ ਕਰਦੇ ਉਹਦੇ ਖਿਲਾਫ ਵੀ ਹਾਂ ਜੀ ਚਲੋ ਠੀਕ ਹੈ ਜੀ। ਉੱਥੇ ਮਰਦਾਨਗੀ ਵਾਲੀ ਗੱਲ ਚਾਹੀਦੀ ਸੀ ਨਾ, ਉੱਥੇ ਉੱਥੇ ਮਰਦਾਨਗੀ ਕਿੱਥੇ ਸੀ?
ਹੂੰ ਜੀ
ਉੱਥੇ ਮਰਦਾਨਗੀ ਬਰਾਬਰ ਖੜੀ ਕਰਦੇ।
ਠੀਕ ਹੈ।
ਇਸ ਕਰਕੇ ਆਪਦੀ ਸੀਟ ਇਹਨੇ ਜਿੱਤ ਲਈ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਬਠਿੰਡੇ ਵਾਲੀ, ਬਾਕੀ ਜੋ ਮਰਜ਼ੀ ਹੋਵੇ ਆਪਦੀ ਨੰਬਰ ਦਾ ਲੈਣੇ ਦੀ ਲੈ ਲਈ ਬਸ, ਬਾਕੀ ਹਰਵਾਤਾ ਸਾਰਿਆਂ ਨੂੰ।
ਯਾਨੀ ਤੁਹਾਡੇ ਬਾਅਦ ਆ ਵੀ ਪਰਿਵਾਰਵਾਦ ਪਹਿਲਾਂ ਦੇਖਣਾ ਤੇ ਪਾਰਟੀ ਬਾਅਦ ਚ ਹੈ।
ਹਾਂ, ਪਾਰਟੀ ਪੂਰਟੀ ਬਾਅਦ ਦੇ ਪਾਰਟੀ ਕਹਿੰਦੇ ਉਹ ਤਾਂ ਆਪ ਕਹਿੰਦਾ ਸੁਖਬੀਰ ਬਾਦਲ ਦੋ ਹਜ਼ਾਰ ਸਤਾਈ ਚ ਹੋਵੇ ਜਾਂ ਬੱਤੀ ਚ ਹੋਵੇ, ਸਾਨੂੰ ਕੋਈ ਮਤਲਬ ਨਹੀਂ। ਮੈਂ ਤੈਨੂੰ ਕੋਈ ਬੀਬੀ ਆਪਣੀ ਜਿਤਾ ਲਈ ਇਹਨੇ ਆਪਦੀ ਘਰ ਵਾਲੀ ਗੱਲ ਕਰਦਾ, ਆਪਦੀ ਹੋਂਦ ਬਚਾ ਲਈ ਇਹਨਾਂ ਨੇ।
ਦੇਖੋ ਸਰਬਜੀਤ ਸਿੰਘ ਤਾਂ ਬਹੁਤ ਵਧੀਆ ਬੋਲਦਾ, ਉਹ ਤਾਂ ਸੰਵਿਧਾਨ ਦੇ ਹੱਕ 'ਚ ਬੋਲਦਾ, ਉਹ ਤਾਂ ਸਾਰਾ ਕੁਝ ਵਧੀਆ ਬੋਲ ਰਿਹਾ। ਜੇ ਤੁਸੀਂ ਆ ਗੱਲ ਤੇ ਆਉਂਦੇ ਹੋ
ਨਹੀਂ ਨਹੀਂ ਨਹੀਂ, ਸਰਬਜੀਤ ਸਿੰਘ ਵੀ ਹੈ ਤਾਂ ਕਾਤਲ ਦਾ ਮੁੰਡਾ ਹੀ ਆ, ਸ਼੍ਰੀਮਤੀ ਇੰਦਰਾ ਗਾਂਧੀ ਸ਼ਹੀਦ ਜੀ ਦਾ ਤੇ ਕਾਤਲ ਦਾ।
ਸ਼ਹੀਦ ਦਾ, ਮੇਰੀ ਸੁਣੋ ਮੰਡ ਸਾਹਿਬ, ਜਿਨ੍ਹਾਂ ਨੇ ਆਪਣੇ ਧਰਮ ਦੇ ਨਾਲ ਮੱਥਾ ਲਾਇਆ ਅੱਜ ਤੱਕ।
ਉਹ ਨਹੀਂ ਨਹੀਂ ਭਾਜੀ, ਡਿਊਟੀ ਦੌਰਾਨ ਨਹੀਂ ਕਰ ਸਕਦੇ। ਆ ਹੁਣ ਹਿਮਾਚਲ ਵਾਲੀ ਦੀ ਗੱਲ ਸੁਣ ਲਓ, ਜਿਹੜੀ ਉਹ ਏਅਰਪੋਰਟ ਚੰਡੀਗੜ੍ਹ ਏਅਰਪੋਰਟ ਥੱਪੜ ਮਾਰਿਆ ਉਹਨੇ ਸੀ ਆਈ ਸਭ ਦੀ ਕੁੜੀ ਕੁਲਵਿੰਦਰ ਕੌਰ ਨੇ, ਕੀ ਉਹਨੇ ਵਧੀਆ ਕੰਮ ਕੀਤਾ? ਉਹਨੇ ਡਿਊਟੀ 'ਚ ਕੁਤਾਹੀ ਕੀਤੀ ਉਹਨੇ।
ਮੇਰੇ ਨਹੀਂ, ਜਿਹੜਾ ਹੁਣ ਹੋ ਰਿਹਾ ਉਹ ਵਧੀਆ ਹੋ ਰਿਹਾ।
ਕਿਹੜਾ ਵਧੀਆ ਉਹਨੇ ਦੱਸੋ?
ਜਿਹੜੇ ਤੁਸੀਂ ਉਹਦੇ ਇੱਕ ਪਾਈ ਵੀ ਸੀ ਵੀ ਹੋਰ ਲਵੋ ਇਹਨਾਂ ਨਾਲ ਪੰਗੇ ਹਿਮਾਚਲੀਆਂ ਨਾਲ।
ਨਹੀਂ ਨਹੀਂ ਨਹੀਂ, ਮੈਂ ਹਰ ਸਜੇ ਕਹਿੰਦਾ ਅਨੁਸ਼ਾਸਨ 'ਚ ਰਹੋ। ਆਪਣੇ ਲੋਕ ਕੈਨੇਡਾ 'ਚ ਜਾ ਕੇ ਵੀ ਅਨੁਸ਼ਾਸਨ ਭੰਗ ਕਰਦੇ ਪਏ ਆ, ਹਿਮਾਚਲ ਜਾ ਕੇ ਵੀ ਰੋਂਗ ਸਾਈਡ ਗੱਡੀ ਕਰਦੇ ਪਏ ਆ ਵੀ ਚਲੋ ਤੇਜ਼ੀ ਨਾਲ, ਫਿਰ ਆਪਣੇ ਲੋਕ ਹੀ ਪੁੱਠਾ ਬੋਲਦੇ ਆ।
ਨਹੀਂ, ਇੱਕ ਮਿੰਟ ਇੱਕ ਮਿੰਟ ਮੰਡ ਜੀ, ਮੌਕਾ ਦੇ ਦਿਓ ਹੁਣ ਮਾੜਾ ਜਿਹਾ।
ਆਪਣੇ ਲੋਕਾਂ ਦੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਨਾ।
ਤੁਸੀਂ ਹੈ ਨਾ ਬਹੁਤ ਵਧੀਆ, ਚਲੋ ਕਈ ਗੱਲਾਂ 'ਚ ਗੱਲ ਕਰਦੇ ਹੋ ਜਿਵੇਂ ਤੁਸੀਂ ਹੁਣ, ਪਰ ਤੁਸੀਂ ਪਿੱਛੇ ਜੇ ਮੋਦੀ ਦੇ ਗੁਣ ਗਾਉਂਦੇ ਸੀ, ਪਰ ਮੋਦੀ ਦੇ ਬੰਦਿਆਂ ਨੇ ਇੱਕ
ਨਹੀਂ, ਦੇਸ਼ ਦਾ ਰਾਜਾ ਭਾਜੀ, ਦੇਸ਼ ਦਾ ਰਾਜਾ, ਦੇਸ਼ ਦੇ ਰਾਜੇ ਨਾਲ ਕਰਨੇ ਪਊਗਾ ਨਾ।
ਦੇਸ਼ ਦਾ ਰਾਜਾ ਦੇਸ਼ ਦਾ ਰਾਜਾ ਗੁੰਡਾਗਰਦੀ ਕਰੂਗਾ ਕਰਵਾਊਗਾ?
ਕੋਈ ਕਿਹੜੀ ਗੁੰਡਾਗਰਦੀ ਕੀਤੀ ਦੱਸੋ?
ਮੈਂ ਦੱਸਦਾ, ਜਦੋਂ ਹੁਣ ਰੋਜੇ ਚੱਲ ਰਹੇ ਸੀ ਮੁਹੰਮਦਨ ਭਾਈਚਾਰੇ ਦੇ, ਉਹ ਬਿਜਨੌਰ ਦੇ ਵਿੱਚ ਕੁੜੀਆਂ ਜਾ ਰਹੀਆਂ ਨੇ, ਦੋ ਕੁੜੀਆਂ ਤੇ ਤੀਜਾ ਮੋਟਰਸਾਈਕਲ ਚਲਾਉਣ ਵਾਲਾ, ਉਹਨਾਂ ਤੇ ਧੱਕੇ ਨਾਲ ਉਹ ਰੰਗ ਪਾਉਂਦੇ ਨੇ, ਉਹਨਾਂ ਨੂੰ ਮੱਤ ਬੀਜੀ ਵਰਤਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਹੋ ਜੈ ਸ੍ਰੀ ਰਾਮ।
ਹੂੰ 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 ਹਾਂਜੀ,
ਉਹਨਾਂ ਦੇ ਰੋਜੇ ਕੁੜੀਆਂ ਨੇ ਆਪਦੇ ਤੇ ਕਸ਼ਟ ਸਹਿ ਲਿਆ ਪਰ ਰੋਜੇ ਖਰਾਬ ਨਹੀਂ ਕੀਤੇ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ
ਪਤਾ ਕੀ ਗੱਲ ਆ, ਜਿਹੜਾ ਕਾਨੂੰਨ ਜਿਹੜਾ ਕੋਈ ਵੀ ਧਾਰਮਿਕ ਦੇ ਵਿੱਚ ਖਲਣ ਪਾਊਗਾ ਉਹਦੇ ਖਿਲਾਫ ਕਾਰਵਾਈ ਹੋਊਗੀ।
ਉਹਨਾਂ ਦੇ ਖਿਲਾਫ ਹੋਈ ਨਹੀਂ, ਦੱਸੋ ਤਾਂ ਸਹੀ ਵੀ ਕਿਹਦੇ ਖਿਲਾਫ ਹੋਈ ਆ। ਤੇ ਤਜਿੰਦਰ ਬੱਗੇ ਵਰਗਿਆਂ ਨਾਲ ਹੋਰ ਬਹੁਤ ਕੁਝ ਹੋਇਆ ਪੰਜਾਬ ਦੇ ਨਾਲ। ਪੰਜਾਬ ਦੇ ਵਿੱਚ ਵੜ ਵੜ ਕੇ ਕੀ ਨਹੀਂ ਕੀਤਾ ਗਿਆ, ਗਲਤ ਬਹੁਤ ਕੀਤਾ ਗਿਆ, ਪਰ ਉੱਥੇ ਤੁਸੀਂ ਕਾਹਤੇ ਮੂੰਹ ਬੰਦ ਕਰ ਲੈਂਦੇ ਹੋ?
ਨਹੀਂ ਨਹੀਂ, ਆਪਾਂ ਹੈਗੇ ਕਾਨੂੰਨ ਦੇ ਰਾਖੇ, ਜਾਣੀ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਹਾਂ ਆਪਾਂ, ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ ਆਪਾਂ।
ਨਹੀਂ, ਕਾਨੂੰਨ ਤੋਂ ਤਾਂ ਬਾਹਰ ਨਹੀਂ ਜਾ ਸਕਦੇ, ਪਰ ਉਹ ਵੀ ਕਾਨੂੰਨ ਤੋਂ ਬਾਹਰ ਇਹ ਕੰਮ ਹੋਏ ਨੇ, ਉਹ ਕਿਹੜਾ ਕਾਨੂੰਨ ਦੇ ਦਾਇਰੇ 'ਚ ਹੋਏ ਨੇ?
ਹੂੰ ਭਾਜੀ ਜਿਹੜਾ ਵੀ ਗਲਤੀ ਕਰੂਗਾ ਉਹਨੂੰ ਸਜ਼ਾ ਮਿਲੂਗੀ
ਤੁਸੀਂ ਕਦੇ ਵੀ, ਇੱਕ ਮਿੰਟ, ਤੁਸੀਂ ਪਾਓ ਵੀਡੀਓ, ਪਾਓ ਪੋਸਟਾਂ ਰੱਜ ਕੇ ਪਾਓ, ਪਰ ਜਿੱਥੇ ਇਹ ਗੱਲ ਹੁੰਦੀ ਆ ਨਾ ਵੀ ਜਿਵੇਂ ਬਿਜਨੌਰ 'ਚ ਹੋਇਆ ਸੀ ਉਹ ਕੁੜੀਆਂ ਨਾਲ, ਉਹਨਾਂ ਉਹਨਾਂ ਦਾ ਸੇਕ ਸੁਣੋ, ਉਹ ਸੇਕ ਉਦੋਂ ਚਲੋ ਬਾਹਲਾ ਨਹੀਂ ਚੱਲਿਆ, ਉਹ ਸੇਕ ਪਾਕਿਸਤਾਨ ਦੇ ਵਿੱਚ ਬੈਠੇ ਜਦੋਂ ਆਪਣੇ ਮੁਹੰਮਦਨਾਂ ਨੇ ਦੇਖਿਆ ਤੇ ਉਧਰ ਜਿਹੜੇ ਹਿੰਦੂ ਸੀ ਉਹਨਾਂ ਦੀ ਜਾਨ, ਉਹਨਾਂ ਦੀ ਇੱਜ਼ਤ ਖਤਰੇ 'ਚ ਪੈ ਗਈ।
ਜੀ। ਹੁਣ
ਉੱਥੇ ਕੁੜੀਆਂ ਨਾਲ ਬਦਤਮੀਜ਼ੀ ਵਰਤੀ ਗਈ। ਉੱਥੇ ਮੇਰੇ ਵਰਗਿਆਂ ਨੇ ਵੀਡੀਓ ਸ਼ੇਅਰ ਕਰਤੀ, ਸਾਡਾ ਜਿਹੜਾ ਪੇਜ ਸੀ ਮੇਰਾ YouTube channel ਸੀ, ਉਹਨੂੰ ਬਲੌਕ ਕਰ ਦਿੱਤਾ, ਕਹਿੰਦੇ ਵੀ ਹਿੰਸਾ ਭੜਕਾਉਣ ਵਾਲੀਆਂ ਗੱਲਾਂ ਕਰਦੇ ਹੋ।
ਤੁਸੀਂ ਏਦਾਂ ਕਰੋ ਨਾ, ਮਹਾਰਾਸ਼ਟਰ ਵਿੱਚ ਆਹੋ ਦੋ ਚਾਰ ਦਿਨ ਪਹਿਲਾਂ ਕਿਸੇ ਨੇ ਬੱਕਰੇ ਤੇ ਭਗਵਾਨ ਸ਼੍ਰੀ ਰਾਮ ਦਾ ਨਾਮ ਲਿਖਤਾ, ਉਹਦੇ ਖਿਲਾਫ ਉਹਨਾਂ ਪਰਚਾ ਹੋਇਆ ਉਹਨਾਂ ਦੇ ਖਿਲਾਫ।
ਉਹ ਤਾਂ ਜੀ ਹੁੰਦਾ ਹੀ ਆ, ਉਹ ਸਿੱਖ ਕਰ ਦੂਗਾ, ਮੁਸਲਮਾਨ ਕਰ ਦੂ, ਉਹਨਾਂ ਦਾ ਹੁੰਦਾ ਹੀ ਆ। ਜਿਹੜੇ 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 ਧੱਕੇ ਨਾਲ ਕਹਿੰਦੇ ਨੇ, ਇੱਕ ਮਿੰਟ ਇੱਕ ਮਿੰਟ, ਲੜਨਾ ਨਹੀਂ,
ਨਹੀਂ ਨਹੀਂ, ਆਪਾਂ ਰਲ ਮਿਲ ਕੇ ਰਹਿਣਾ, ਆਪਾਂ ਲੜਨਾ ਨਹੀਂ ਹੈਗਾ। ਧੱਕਾ ਤੁੱਕਾ ਕੋਈ ਨਹੀਂ ਕਹਿੰਦਾ ਭਰਾ ਮੇਰੇ, ਨਹੀਂ ਨਹੀਂ ਕੋਈ ਨਹੀਂ ਕਹਿੰਦਾ।
ਧੱਕਾ ਨਹੀਂ, ਮੇਰੀ ਮਾੜੀ ਸੁਣ ਲਓ।
ਹਾਂਜੀ,
ਜਿਹੜਾ ਤਾਂ ਬੰਦਾ ਕਰਦਾ ਉਹ ਤਾਂ ਕਾਨੂੰਨ ਦੇ ਦਾਇਰੇ 'ਚ, ਕਿਸੇ ਕੁੜੀ ਤੇ ਰੰਗ ਪਾ ਦੇਣਾ, ਕਿਸੇ ਨੂੰ ਕਹਿਣਾ ਧੱਕੇ ਨਾਲ। ਦੇਖੋ ਗੁਰਬਾਣੀ ਦੇ ਵਿੱਚ, ਸਾਰੇ ਗ੍ਰੰਥਾਂ ਦੇ ਵਿੱਚ ਆ, ਭਗਤ ਫਰੀਦ ਕਬੀਰ ਜੀ ਉਹਨਾਂ ਨੇ ਵੀ ਇਹਨਾਂ ਨੇ ਕਿਹਾ ਵੀ ਭਾਈ ਤੂੰ
ਅੱਜ ਭਗਤ ਕਬੀਰ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਉਹਨਾਂ ਤੁਹਾਨੂੰ।
ਠੀਕ ਆ ਜੀ, ਤੁਹਾਨੂੰ ਵੀ ਹੋਵੇ, ਪਰ ਗੱਲ ਇਹ ਆ ਉਹਨਾਂ ਨੇ ਕਿਹਾ ਹੋਇਆ ਵੀ ਦੇਖ ਮੁਸਲਮਾਨ ਆਪਣੇ ਰਸਤੇ ਤੇ ਜਾਵੇ, ਹਿੰਦੂ ਆਪਣੇ ਰਸਤੇ ਜਾਵੇ, ਸਿੱਖ ਆਪਣੇ ਰਸਤੇ ਤੇ ਜਾਵੇ, ਉਹਨਾਂ ਇਹ ਧਰਮਾਂ ਨੇ ਵੀ ਕਿਹਾ ਹੋਇਆ।
ਹੂੰ ਹੂੰ ਹੂੰ
ਪਰ ਆ ਤੁਸੀਂ ਹੁਣ ਦੇਖ ਲਓ ਵੀ ਹੋ ਕੀ ਰਿਹਾ।
ਹੂੰ ਪਤਾ ਕੀ ਗੱਲ ਆ, ਤੁਸੀਂ ਮੈਂ ਮੈਂ ਆਪਣੇ ਤੇ ਲਾ ਦੇਣਾ, ਮੈਂ ਦੂਜੇ ਤੇ ਨਹੀਂ ਲਾਉਂਦਾ। ਮੈਂ ਜੈ ਸ਼੍ਰੀ ਰਾਮ ਕਰਾਂ, ਮੈਨੂੰ ਕਮੈਂਟਾਂ 'ਚ ਇੰਨੀਆਂ ਗਾਲਾਂ ਕੱਢਦੇ ਆ, ਮੈਂ ਉਹਨਾਂ ਦਾ ਕੀ ਵਿਗਾੜਨਾ ਜਾ ਕੇ ਦੱਸੋ ਜੀ। ਮੈਂ ਕਿੰਨੇ ਪਰਚੇ ਦਰਜ ਕਰਾਈ ਜਾਊਂਗਾ?
ਚਲੋ ਉਹ ਤੁਹਾਡੀ ਆਪਦੀ ਇੱਛਾ।
ਨਹੀਂ ਨਹੀਂ ਨਹੀਂ, ਆਪਦੀ ਨਹੀਂ ਇੱਛਾ ਹੈਗੀ। ਮੈਂ ਹਰ ਧਰਮ ਦਾ ਸਤਿਕਾਰ ਕਰਦਾ, ਹਰ ਵਰਗ ਦਾ, ਹਰ ਜਾਤ ਦਾ, ਲੇਕਿਨ ਇਹ ਜਿਹੜੇ ਕਮੈਂਟਾਂ ਦੇ ਜ਼ਰੀਏ ਨਕਲੀ ਆਈਟਮ ਬਣਾ ਕੇ ਜਦ ਸਾਹਮਣੇ ਆਉਣ ਦੀ ਹਿੰਮਤ ਨਹੀਂ ਹੈਗੀ, ਸਾਹਮਣੇ ਆਉਣ ਤਾਂ ਸਾਹਮਣੇ ਆ ਕੇ ਦੇਖੀਏ, ਦੋ ਚਾਰ ਹੱਥ ਆਪਾਂ ਕਰੀਏ, ਦੋ ਚਾਰ ਉਹ ਕਰਨਗੇ।
ਉਹ ਕਹਿੰਦੇ ਸਾਹਮਣੇ ਆਏ ਸੀ, ਕਹਿੰਦੇ ਉੱਥੇ ਮੰਡ ਸਾਹਿਬ ਕਹਿੰਦੇ ਕਚਹਿਰੀਆਂ ਦੇ ਵਿੱਚੋਂ ਭੱਜ ਗਏ।
ਨਹੀਂ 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 ਨਹੀਂ, ਅਸੀਂ ਦੋ ਬੰਦੇ ਭਾਜੀ, ਉਹ ਸੌ ਡੇਢ ਸੌ ਬੰਦਾ, ਫਿਰ ਉਹ ਦਾਅ ਲਏ ਹੋਏ ਆ, ਉਹ ਤਾਂ ਹਿੰਸਾ ਕਰਦੇ ਪਏ ਆ।
ਚਲੋ ਹੁਣ ਐ ਕਰੋ, ਆਪਣੇ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਗੱਲ ਤੇ ਅਕਾਲੀ ਦਲ
ਭਾਈ ਕੋਈ ਨਹੀਂ, ਮੈਂ ਕਹਿੰਦਾ ਉਹਨੂੰ ਭਾਈ ਕੋਈ ਨਹੀਂ ਕਹਿਣਾ ਉਹਨੂੰ, ਉਹ ਟੋਟਰੂ ਆ ਉਹ।
ਚਲੋ ਟੋਟਰੂਗਾ ਚਾਹੇ ਕੁਛ ਵੀ ਹੈ, ਪਰ ਲੋਕਾਂ ਨੇ ਬਹੁਤ ਵੱਡੀ ਮੁਹੱਬਤ ਦੇਤੀ।
ਨਹੀਂ ਨਹੀਂ, ਪਤਾ ਕੀ ਦੇਤੀ ਫਿਰ ਕੀ ਹੋ ਗਿਆ? ਪਹਿਲਾਂ ਵੀ ਆਏ, ਪਹਿਲਾਂ ਮਾਨ ਮਾਨ ਨੂੰ ਅਠਾਸੀ ਉਨਾਨਵੇਂ ਬਣਾਇਆ ਸੀ ਮਾਨ ਨੂੰ, ਕਿੰਨੇ ਬੰਦੇ ਬਣਾਏ ਸੀ?
ਇਹ ਰੋ ਜਿਹੜੀ ਹੁਣ ਦੁਬਾਰੇ ਐਨਐਸਏ, ਜਿਹੜੀ ਦੁਬਾਰੇ ਐਨਐਸਏ ਲੱਗ ਗਈ,
ਸਵਾਗਤ ਆ ਉਹਦਾ, ਸਵਾਗਤ ਕਰੋ ਉਹਦਾ।
ਤੇ ਪਰ ਲੋਕਾਂ 'ਚ ਰੋਸ ਆ, ਅਕਾਲੀ ਦਲ ਵੀ ਕਹਿ ਰਿਹਾ, ਅਕਾਲੀ ਦਲ ਕਿਉਂ ਕਹਿ ਰਿਹਾ ਫਿਰ?
ਉਹ ਤਾਂ ਡਰਾਮੇ ਕਰਦਾ ਯਾਰ, ਤੁਹਾਨੂੰ ਪਤਾ।
ਅੱਛਾ,
ਹਾਂ,
ਤੇ ਹੋਰ ਕੁਝ ਕੋਈ ਮਨ ਦੀ ਭੜਾਸ ਕੱਢਣ ਵਾਲੀ ਹੋਵੇ?
ਨਹੀਂ ਮਨ ਦੀ ਬਣਾ ਨਹੀਂ, ਆਪਾਂ ਤਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਣਾ ਬਾਬਾ ਜੀ।
ਬਾਬਾ ਜੀ ਤੁਸੀਂ ਉੱਥੇ ਆ ਕੇ ਤੁਸੀਂ ਚੁੱਪ ਕਰ ਗਏ ਵੀ ਬਜਨੌਰ ਦੇ ਵਿੱਚ ਉਹਨਾਂ ਨੇ ਗਲਤ ਕੀਤਾ, ਉਦੋਂ ਤੁਹਾਡੇ ਤੋਂ ਇੱਕ ਵੀਡੀਓ ਇੱਕ ਕਮੈਂਟ ਨਹੀਂ ਸਰਿਆ। ਜਦੋਂ ਕੰਗਣਾ ਰਣੌਤ ਵਾਲਾ ਕਾਂਡ ਹੋਇਆ, ਇੱਕ ਮੜ ਜੀ ਮੜ ਜੀ ਇੱਕ ਮਿੰਟ, ਜਦੋਂ ਕੰਗਣਾ ਰਣੌਤ ਵਾਲਾ ਹੋਇਆ ਤੁਸੀਂ ਪਟਕ ਵੀਡੀਓ ਪਾ ਤੋਂ ਪਾਤੀ ਵੀ ਆ ਲੈ ਲਓ ਇਹਨਾਂ ਨਾਲ ਪੰਗੇ ਹੋਰ, ਤੇ ਤੁਸੀਂ ਉੱਥੇ ਵੀ ਬੋਲਿਆ ਕਰੋ ਜਿੱਥੇ ਧੱਕਾ ਹੁੰਦਾ।
ਤੁਹਾਡੇ ਇਲਾਕੇ 'ਚ ਸੁਣੋ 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 ਹੂੰ ਅੱਛਾ ਸੁਣੋ ਤਾਂ ਸਹੀ, ਤੁਹਾਡੇ ਏਰੀਏ 'ਚ ਬੈਲ ਨੂੰ ਵਿਚਾਰੇ ਨੂੰ ਮਾਰਿਆ, ਕਿਵੇਂ ਲੋਕ ਦੱਬਦੇ ਆ, ਕੱਟ ਕੱਟ ਕੇ ਮਾਰਦੇ ਆ, ਗੋਲੀ ਨਾਲ ਮਾਰਦੇ ਤੁਹਾਡੇ ਇਲਾਕੇ 'ਚ, ਉਹਦਾ ਤੁਸੀਂ ਸਾਰੇ ਇਲਾਕਾ ਕਿਉਂ ਨਹੀਂ ਬਹੁਤ ਵਿਰੋਧ ਕਰਦਾ ਜੀ? ਗਾਏ ਮਾਤਾ ਦਾ ਰੋਜ਼ ਕੱਟ ਕੱਟ ਕੇ ਮਾਸ ਨੂੰ ਵਿਚਾਰੇ ਉੱਥੇ, ਇਹਨਾਂ ਖਿਲਾਫ ਪਰਚਾ ਕਿਉਂ ਨਹੀਂ ਹੋ ਰਿਹਾ?
ਉਹਦਾ
ਰੋਜ਼ ਗੱਡੀਆਂ ਫੜੀ ਜਾ ਰਹੀਆਂ ਨੇ ਗਊ ਮਾਤਾ ਦਾ, ਜਿਹੜੇ ਆਪਾਂ ਮੰਨਦੇ ਆ।
ਉਹਦਾ ਤਾਂ ਇਹ ਸੀ ਗੱਲ, ਕਹਿੰਦੇ ਵੀ ਉਸ ਨੇ ਮਾਰਿਆ ਸੀ ਤੇ ਉਹਦੇ ਟਰੈਕਟਰ ਟਰੂਟਰ ਲੱਗਿਆ, ਉਹ ਮਰ ਗਿਆ ਸੀ, ਏਦਾਂ ਕੁਝ ਹੋਇਆ ਸੀ।
ਨਹੀਂ ਏਦਾਂ ਨਹੀਂ, ਪਰਚਾ ਕਿਉਂ ਨਹੀਂ ਹੋਇਆ? ਤੇ ਸਾਰਾ ਇਲਾਕਾ ਪਰਚਾ ਦਰਜ ਕਰਾਉਂਦਾ ਤੁਹਾਡਾ ਇਲਾਕਾ, ਲੋਕ ਨਜਾਇਜ਼ ਕਰਦੇ ਪਏ ਨਾ।
ਚਲੋ ਉਹਦੇ ਬਾਰੇ ਮੈਨੂੰ ਉਹਦੇ ਬਾਰੇ ਤਾਂ ਮੈਨੂੰ ਇੰਨਾ ਗਿਆਨ ਨਹੀਂ ਹੈਗਾ, ਤਾਂ ਕਰਕੇ ਆ
ਹਾਂ, ਇਹ ਜ਼ਰੂਰੀ ਹੈ ਇਹਨਾਂ ਲੋਕਾਂ ਦੇ ਖਿਲਾਫ ਤੁਸੀਂ ਵੀ ਇੱਕ ਮੀਡੀਆ ਵਾਲੇ ਦੇ ਬੜੇ ਸਤਿਕਾਰਯੋਗ ਹੋ, ਉਠਾਇਆ ਕਰੋ ਆਵਾਜ਼। ਜਿੱਥੇ ਵੀ ਗਊ ਮਾਤਾ ਦਾ ਕਤਲ ਹੁੰਦਾ ਜਾਂ ਨੰਦੀ ਬੈਲ ਦਾ ਕਤਲ ਹੁੰਦਾ, ਉਹਦੇ ਖਿਲਾਫ ਆਵਾਜ਼ ਉਠਾਓ, ਲੋਕਾਂ ਨੂੰ ਵੀ ਕਹੋ, ਜਾਗਰੂਕ ਹੋਵੋ।
ਜਿੱਥੇ ਇਹ ਸਿੰਗਾਂ ਤੇ ਚੱਕ ਲੈਂਦੇ ਨੇ।
ਨਹੀਂ ਉਹ ਨਹੀਂ, ਇਹਦਾ ਜਦੋਂ ਗੁੱਸਾ ਉਹ ਆਪਾਂ ਭੜਕਾਉਂਦੇ ਉਹਨਾਂ ਨੂੰ ਵਿਚਾਰਿਆਂ ਨੂੰ, ਇੱਕ ਬੈਲ ਹੈ, ਰੋਟੀ ਪਾਣੀ ਦੇ ਦਿਓ, ਪੱਠੇ ਪਾ ਦਿਓ ਉਹਨਾਂ ਨੂੰ, ਪਾਣੀ ਪਿਲਾ ਦਿਓ ਉਹਨੂੰ, ਗਰਮੀ ਇੰਨੀ ਹੈ।
ਦੇਖੋ ਲੋਕਾਂ ਦੇ ਵਿੱਚ ਕਿੰਨੀ ਸਰਦਾ, ਬਹੁਤ ਲੋਕ ਵੀਡੀਓ ਪਾਉਂਦੇ ਨੇ, ਇਦਾਂ ਦੇ ਕਰਦੇ ਨੇ।
ਹਾਂ, ਪੰਛੀਆਂ ਦੇ ਪੰਛੀਆਂ ਨੂੰ ਪਾ ਰਹੇ ਆ, ਦਾਣਾ ਪਾ ਰਹੇ ਆ, ਕਿੰਨਾ ਵਧੀਆ ਕੰਮ ਕਰ ਰਹੇ ਲੋਕੀ।
ਤੁਸੀਂ ਉਸ ਗੱਲ ਤੇ ਤਾਂ ਮੰਡ ਸਾਹਿਬ ਆਉਂਦੇ ਨਹੀਂ ਜਿਹੜੀਆਂ ਮੈਂ ਗੱਲਾਂ ਤੇ ਤੁਹਾਨੂੰ ਲਿਆਉਣਾ। ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂ।